ਬਹੁਜਨ ਐਕਸ਼ਨ ਫਰੰਟ ਫਾਰ ਸੋਸ਼ਲ ਜਸਟਿਸ ਕਮੇਟੀ ਦੀ ਅਗਵਾਈ ਹੇਟ ਐਸਸੀ ਐਸਟੀ ਸਿੱਖ ਮੁਸਲਿਮ ਈਸਾਈ ਅਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦਿਆ ਅਗੂਆ ਨੇ ਕਿਹਾ ਕਿ ਜੇ ਭਾਰਤ ਵਿੱਚ ਸੰਵਿਧਾਨ ਨਾ ਹੁੰਦਾ ਤਾਂ ਬਹੁਜਨ ਜਿਨ੍ਹਾਂ ਦੀ ਆਬਾਦੀ 85% ਹੈ ਕਦੇ ਵੀ ਲੋਕ ਸਭਾ ਰਾਜ ਸਭਾ ਅਤੇ ਵਿਧਾਨ ਸਭਾ ਦੇ ਮੈਂਬਰ ਅਤੇ ਨਾ ਹੀ ਪ੍ਰਸ਼ਾਸਨਿਕ ਸੇਵਾਵਾਂ ਵਿੱਚ ਉੱਚਹੁਦਿਆਂ ਦੇ ਹੁੰਦੇ ਪੈਰ ਦੀ ਜੁੱਤੀ ਸਮਝੀ ਜਾਂਦੀ ਔਰਤ ਸਵਿਧਾਨ ਲਾਗੂ ਹੋਣ ਤੋਂ ਬਾਅਦ ਮੱਧ ਦੇ ਬਰਾਬਰ ਅਤੇ ਕਿਸਾਨਾਂ ਦੀਆਂ ਫਸਲਾਂ ਦੀ ਸਹੀ ਕੀਮਤ ਅਤੇ ਮਜ਼ਦੂਰੀ ਦਾ ਸਮਾਂ 8 ਘੰਟੇ ਤੈਅ ਕੀਤਾ ਗਿਆ ਸਵਿਧਾਨ ਲਾਗੂ ਕਰਨ ਸਮੇਂ ਰਾਜ ਰਤਨ ਬਾਬਾ ਸਾਬ ਪੀਮਰਾ ਅੰਬੇਦਕਰ ਜੀ ਨੇ ਸੰਵਿਧਾਨ ਸਭਾ ਵਿੱਚ ਭਾਸ਼ਣ ਦਿੰਦੇ ਹੋਏ ਕਿਹਾ ਸੀ ਕਿ ਇਸ ਵਿਧਾਨ ਜਿੰਨਾ ਮਰਜ਼ੀ ਚੰਗਾ ਕਿਉਂ ਨਾ ਹੋਵੇ ਜੇ ਲਾਗੂ ਕਰਨ ਵਾਲੇ ਚੰਗੇ ਨਹੀਂ ਹੋਣਗੇ ਤਾਂ ਅੰਤ ਨੂੰ ਬੁਰਾ ਹੀ ਸਮਝਿਆ ਜਾਵੇਗਾ ਸੋ ਬੜੇ ਦੁੱਖ ਦੀ ਗੱਲ ਹੈ ਕਿ ਆਜ਼ਾਦੀ ਤੋਂ ਬਾਅਦ ਬੜੀਆਂ ਸਰਕਾਰਾਂ ਨੇ ਸੌਦਾ ਦੇ ਨਾਂ ਤੇ ਅਸਲ ਸੂਰਤ ਵਿੱਚ ਸੰਵਿਧਾਨ ਨੂੰ ਖਤਮ ਕਰਨ ਦੀਆਂ ਘਟੀਆਂ ਕੋਸ਼ਿਸ਼ਾਂ ਕਰ ਰਹੀਆਂ ਹਨ ਜੋ ਭਾਰਤ ਦੇ ਭਵਜਨ ਸਮਾਜ ਲਈ ਚਿੰਤਾ ਦਾ ਵਿਸ਼ਾ ਹੈ ਸੰਵਿਧਾਨ ਦਿਵਸ ਮੌਕੇ ਮਾਨਯੋਗ ਸੁਪਰੀਮ ਕੋਰਟ ਦੇ ਮੁੱਖ ਜੱਜ ਡੀ.ਵਾਈ. ਚੰਦਰ ਚੋਹਰ ਜੀ ਨੇ ਟਵੀਟ ਕੀਤਾ ਸੀ ਕਿ ਜਿਹੜੇ ਲੋਕ ਸੰਵਿਧਾਨ ਨੂੰ ਨਫ਼ਰਤ ਕਰਦੇ ਹਨ ਸੰਵਿਧਾਨ ਉਹਨਾਂ ਦੀ ਵੀ ਰੱਖਿਆ ਕਰਦਾ ਹੈ ਇਸ ਲਈ ਉਹਨਾਂ ਸਮੂਹ ਭੌਜਨਾਂ ਨੂੰ ਅਪੀਲ ਕੀਤੀ ਹੈ ਆਓ ਗਣਤੰਤਰ ਦਿਵਸ ਮੌਕੇ ਹਰੇਕ ਵਿਅਕਤੀ ਨੂੰ ਸੰਵਿਧਾਨ ਦੀ ਜਾਣਕਾਰੀ ਹੋਵੇ ਇਸ ਲਈ 26 ਜਨਵਰੀ ਨੂੰ ਸਰਵਸੰਮਤੀ ਨਾਲ ਸੰਵਿਧਾਨ ਯਾਤਰਾ ਕੱਢਣ ਦਾ ਫੈਸਲਾ ਕੀਤਾ ਗਿਆ ਹੈ ਜੋ ਰੋਸ਼ਨ ਗਰਾਊਂਡ ਤੋਂ 11 ਵਜੇ ਸ਼ੁਰੂ ਕੀਤੀ ਜਾਵੇਗੀ ਤੇ ਮੌਕੇ ਤੇ ਸੰਵਿਧਾਨ ਯਾਤਰਾ ਕੱਢਣ ਦਾ ਸੋ ਇਸ ਕਰਕੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਆਂ ਸੋ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਵਿੱਚ ਜਿਹੜੇ ਆ ਮੁੱਖ ਤੌਰ ਤੇ ਜਿਹੜੇ ਜਥੇਬੰਦੀਆਂ ਦੇ ਲੀਡਰ ਆ ਆ ਸਮਾਜ ਸੇਵੀ ਸਿਕਰਾਰ ਭਗਵਾਨ ਦਾ ਸਿੱਧੂ ਜੀ ਸਾਡੇ ਮਾਸਟਰ ਮਹਿੰਦਰ ਹੀਰ ਜੀ ਵਿਕਾਸ ਸਿੰਘ ਜੀ ਜੋ ਭਗਵਾਨ ਬਾਲਕੀ ਟਰਮ ਰੱਖਿਆ ਸੰਪਤੀ ਦੇ ਪੰਜਾਬ ਦੇ ਪ੍ਰਧਾਨ ਨੇ ਔਰ ਸਾਡੇ ਬੇਗਮਪੁਰਾ ਟਾਈਗਰ ਪੋਸਟ ਦੇ ਅਸ਼ੋਕ ਸੱਲਨ ਜੀ ਉਹਨਾਂ ਦੇ ਨਾਲ ਅਵਤਾਰ ਬਸੀ ਖਵਾਜੂ ਤੋਂ ਔਰ ਜੈਰਾ ਬੋਜੀ ਗੁਰਵਿੰਦਰ ਸਿੰਘ ਸੰਧੂ ਜੀ ਤੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਜਿੰਨੇ ਵੀ ਇੱਥੇ ਸਥਾਨਕ ਲੋਡਰ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਦੀ ਇਹ ਪ੍ਰੈਸ ਕਾਨਫਰੈਂਸ ਜਿਹੜੀ ਕੀਤੀ ਜਾ ਰਹੀ ਹੈ ਸੋ ਮੇਰੇ ਮੇਰੇ ਵੱਲੋਂ ਜਿਹੜਾ ਹੈ ਇਹ ਕਹਿਣਾ ਹੈ ਕਿ ਜਿਹੜਾ ਭਾਰਤ ਆ ਉਸ ਸੰਵਿਧਾਨ ਦੇ ਨਾਲ ਚੱਲਦਾ ਤੇ ਸੰਵਿਧਾਨ ਹੀ ਜਿਹੜਾ ਸਾਡਾ ਸਭ ਤੋਂ ਮੁੱਖ ਭਾਰਤ ਦਾ ਗ੍ਰੰਥ ਹੈਗਾ ਸੋ ਜਿਸ ਦਿਨ ਸੰਵਿਧਾਨ ਦਿਵਸ ਸੀਗਾ ਉਸ ਦਿਨ ਸਾਡੇ ਮਾਜੋਬ ਸੁਪਰੀਮ ਕੋਰਟ ਦੇ ਜੀਜਸਟਿਸ ਡੀ ਬਾਈ ਚੰਦਰ ਚੂੜਜੀ ਨੇ ਬੜੀ ਇੱਕ ਸਪਸ਼ਟ ਗੱਲ ਟਵੀਟ ਕੀਤੀ ਸੀ ਕਿ ਭਾਰਤ ਦਾ ਸੰਵਿਧਾਨ ਜਿਹੜਾ ਉਹਨਾਂ ਲੋਕਾਂ ਦੀ ਵੀ ਰੱਖਿਆ ਕਰਦਾ ਜਿਹੜੇ ਉਹਦੇ ਨਾਲ ਨਫ਼ਰਤ ਕਰਦੇ ਨੇ ਸੋ ਇਹ ਤਵੀਰ ਤੋਂ ਬਹੁਤ ਕੋ ਜੜੀ ਆ ਗੱਲ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਸੋ ਅੱਜ ਜੇ ਭਾਰਤ ਦੇ ਵਿੱਚ ਜਿਹੜੇ ਬੰਚਤ ਸ਼ੋਸ਼ਿਤ ਜਿਹੜੇ ਵਾਰਡਨ ਲੋਕ ਆ ਜੇ ਅੱਜ ਜੋ ਲੋਕ ਸਭਾ ਚ ਰਾਜ ਸਭਾ ਚ ਜਾਂ ਪ੍ਰਸ਼ਾਸਨਿਕ ਉਹ ਚੌਧਿਆਂ ਤੇ ਬੈਠੇ ਆ ਤੇ ਉਹ ਸੰਵਿਧਾਨ ਕਰਕੇ ਆ ਤੇ ਜੇ ਅੱਜ ਜਿਹੜੀ ਮਹਿਲਾ ਨੂੰ ਆਜ਼ਾਦੀ ਤੋਂ ਪਹਿਲਾਂ ਪੈਰ ਦੀ ਜਿੱਤੀ ਸਮਝਿਆ ਜਾਂਦਾ ਹੀ ਉਹ ਮਰਦ ਦੇ ਬਰਾਬਰ ਆ ਤੇ ਸੰਵਿਧਾਨ ਕਰਕੇ ਆ ਕਿਸਾਨ ਮਜ਼ਦੂਰ ਜਿਨ੍ਹਾਂ ਨੂੰ ਅੱਜ ਦੇਸ਼ ਦੇ ਵਿੱਚ ਬਣਦਾ ਜਿਹੜਾ ਮਾਨਸਿਕਤਕਾਰ ਮਿਲ ਗਿਆ ਕਿਸਾਨਾਂ ਦੀਆਂ ਫਸਲਾਂ ਦੇ ਹੱਕ ਮਿਲ ਰਹੇ ਮਜ਼ਦੂਰਾਂ ਨੂੰ ਜਿਨ੍ਹਾਂ ਤੋਂ ਪਸ਼ਵਾ ਵਾਂਗੂ ਕੰਮ ਲਿਆ ਜਾਂਦਾ ਈ ਉਹਨਾਂ ਦਾ ਕੰਮ ਜਿਹੜਾ 8 ਘੰਟੇ ਅੰਦਰ ਲਾ ਲ ਕੀਤਾ ਗਿਆ ਸਾਰਾ ਸਵਿਧਾਨ ਕਰਕੇ ਆ ਔਰ ਸਵਿਧਾਨ ਨੂੰ ਇਸ ਵੇਲੇ ਜਿਹੜੀ ਸਾਡੀ ਸਾਰਿਆਂ ਦੀ ਜਿਹੜੀ ਚਿੰਤਾ ਆ ਸਵਿਧਾਨ ਦੇ ਵਿੱਚ ਜਿਹੜਾ ਝੂਠੀਆਂ ਸੋਧਾਂ ਦੇ ਨਾਂ ਤੇ ਜਿਹੜਾ ਉਹਦੇ ਵਿੱਚ ਤਰਮੀਮਾਂ ਕੀਤੀਆਂ ਜਾ ਰਹੀਆਂ ਨੇ ਉਹ ਸਾਡੇ ਲਈ ਚਿੰਤਾ ਦੀ ਗੱਲ ਹੈਗੀ ਆ ਕਿ ਸਵਿਧਾਨ ਦੇ ਅਸਲ ਸਰੂਪ ਨੂੰ ਵਿਗਾੜਨ ਦੀ ਕੋਸ਼ਿਸ਼ ਹੋ ਰਹੀ ਆ ਸੋ ਇਸ ਕਰਕੇ ਅਸੀਂ 26 ਜਨਵਰੀ ਨੂੰ ਜਿਹੜਾ ਸੰਵਿਧਾਨ ਯਾਤਰਾ ਕੱਢ ਕੇ ਹਰੇਕ ਵਿਅਕਤੀ ਨੂੰ ਜਿਹੜਾ ਸੰਵਿਧਾਨ ਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਆ ਕਿ ਭਾਈ ਜਦ ਤੱਕ ਦੇਸ਼ ਦੇ ਵਿੱਚ ਸੰਵਿਧਾਨ ਆ ਉਦੋਂ ਤੱਕ ਇਹ ਸਮਾਨਤਾ ਆ ਉਦੋਂ ਤੱਕ ਇਹ ਹੱਕ ਆ ਅਗਰ ਸੰਵਿਧਾਨ ਕਿਸੇ ਤਰ੍ਹਾਂ ਖਤਮ ਹੁੰਦਾ ਤੇ ਅਸੀਂ ਸਾਰਿਆਂ ਦੇ ਹੱਕ ਜਿਹੜੇ ਬਚੇ ਹੋ ਜਾਣਗੇ ਬਾਕੀ ਜਿਹੜੀ ਅਗਲੀ ਗੱਲ ਆ ਸਾਡੇ ਵਿੱਚ ਜਿਹੜੇ ਪੱਖ-ਪੱਖ ਬਾਕੀ ਜਥੇਬੰਦੀਆਂ ਦੇ ਆਗੂ ਨੇ ਉਹ ਕਰਨਗੇ ਉਸ ਤੋਂ ਪਹਿਲਾਂ ਮੈਂ ਇੱਥੇ ਕਿਹਦਾ ਸੁਭਾਉਂਦਾ ਸੀ ਬੇਨਤੀ ਕਰਾਂਗਾ ਕਿ ਉਹ ਵੀ ਆਪਣੀ ਕਰੇ ਹਾਰਿਆ ਨੂੰ ਜੈ ਪੀਮ ਜੈ ਭਾਰਤ ਸਤਿ ਸ਼੍ਰੀ ਅਕਾਲ ਨਮਸਕਾਰ ਅੱਜ ਸਮੂਹ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਲਾਰੈਂਸ ਚੌਧਰੀ ਜੀ ਨੇ ਵਿਸਥਾਰ ਨਾਲ ਦੱਸਿਆ ਤੁਹਾਨੂੰ ਕਿ 26 ਜਨਵਰੀ ਛਵਦਾਨ ਨੂੰ ਬਚਾਉਣ ਦੇ ਸਬੰਧ ਦੇ ਵਿੱਚ ਜਿਹੜੀ ਆ ਉਹ ਯਾਤਰਾ ਕੱਢੀ ਜਾਏਗੀ ਜਿਹੜੇ ਰੋਸ਼ਨ ਗਰਾਉਂਡ ਤੋਂ ਸ਼ੁਰੂ ਹੋ ਕੇ ਘੰਟਾ ਕਰ ਤੱਕ ਜਾਏਗੀ ਘੰਟਾ ਕਰਨ ਨੂੰ ਅਸੀਂ ਇੱਥੇ ਕਰਕੇ ਚੁਣਿਆ ਕਿਉਂਕਿ ਬਕਾਖਾਂਥੀ ਦੀ ਸਾਡੇ ਬਹੁਤ ਹੀ ਇਤਿਹਾਸਕ ਜੋਥਾਥੀ ਹਰ ਸਾਲ 26 ਜਨਵਰੀ ਨੂੰ ਉੱਥੇ ਝੰਡਾ ਜਿਹੜਾ ਤਿਰੰਗਾ ਜਿਹੜਾ ਫੈਰਾਉਂਦੇ ਆ ਉੱਥੇ ਵੀ ਤਿਰੰਗਾ ਫੈਰਾ ਕੇ ਉਹਦੀ ਸਮਾਪਤੀ ਕੀਤੀ ਜਾਏਗੀ ਇਹ ਜਿਹੜੀ ਯਾਤਰਾ ਆ ਭਾਰਤ ਦੇ ਨਾਗਰਿਕਾਂ ਨੂੰ ਬੋਝਨਾਂ ਨੂੰ ਜਾਗਰੂਤ ਕਰਨ ਵਾਸਤੇ ਆ ਕਿ ਛਵਦਾਨ ਜਿਹੜਾ ਹੈ ਉਹ ਸਾਰਿਆਂ ਦੀ ਰੱਖਿਆ ਕਰਦਾ ਸੁਰੱਖਿਆ ਕਰਦਾ ਹੈ ਤੇ ਛਵਦਾਨ ਨੂੰ ਜਾਣਨ ਦੀ ਸਾਰਿਆਂ ਨੂੰ ਪੂਰਾ ਅਧਿਕਾਰ ਹੈ ਕਿ ਛਵਦਾਨ ਦੇ ਵਿੱਚ ਸਾਡੇ ਜਿਹੜੇ ਹੱਕ ਹਕੂਕ ਹੈ ਉਹ ਸਾਡੇ ਵਾਸਤੇ ਹਰੇਕ ਸਮਾਜ ਦੇ ਜਿਹੜੇ ਵਿਅਕਤੀ ਆ ਉਹਨਾਂ ਵਾਸਤੇ ਰੱਖੇ ਗਏ ਆ ਲਿਖੇ ਗਏ ਆ ਤੇ ਉਹ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ ਇਹਦੇ ਸਬੰਧ ਦੇ ਵਿੱਚੋ ਯਾਤਰਾ ਰੱਖੀ ਗਈ ਹੈ ਕਿ ਕਿਹੜੀ ਕਿਹੜੀ ਪਰੇ ਦਾ ਜਥੇਬੰਦੀਆਂ ਦੀ ਗੱਲ ਬੋਲਦੇ ਸਮੂਹ ਜਥੇਬੰਦੀਆਂ ਫਤਿਹਾਰਪੁਰ ਦੀਆਂ ਉਹ ਸਾਡੇ ਨਾਲ ਸਹਿਮਤ ਹੈ ਸਾਰੀਆਂ ਜਥੇਬੰਦੀਆਂ ਸਿੱਖ ਜਥੇਬੰਦੀਆਂ 크੍ਰਿਸਚੀਅਨ ਭਾਈਚਾਰਾ ਜਥੇਬੰਦੀਆਂ ਭਗਵਾਨ ਬਾਲਮੀਕ ਜਥੇਬੰਦੀਆਂ ਬਹੁਤ ਹੀ ਜਥੇਬੰਦੀਆਂ ਬੋਧੀ ਸਮਾਜਾਤਮਾ ਜਿਹੜੀਆਂ ਪੀਠਵੰਦਰ ਤੇ ਜਥੇਬੰਦੀਆਂ ਹਰੇਕ ਸਮਾਜ ਜਿਹੜਾ ਹੈਗਾ ਸਰਵ ਸਮਾਜ ਦੀ ਇਹ ਯਾਤਰਾ ਹੋਏਗੀ ਇਸ ਸਰਦਾਂ ਯਾਤਰਾ ਦਾ ਟਾਈਮ ਕੀ ਰਹੇਗਾ ਇਹ 11 ਮਈ ਤੋਂ ਲੈ ਕੇ 1 ਬਜੇ ਤੱਕ ਹੋਵੇਗਾ ਇਹ ਰੋਸ਼ਨ ਗਰਾਉਂਡ ਤੋਂ ਚੱਲ ਕੇ ਘੰਟਾ ਘਾਰੇ ਦੀ ਸਮਾਪਤੀ ਹੋਵੇਗੀ ਕੀ ਆਮਦਨ ਤੁਹਾਨੂੰ ਚਾਹੀਦੀ ਹੈ ਬੱਤ ਅਸੀਂ ਆਮ ਜਨਤਾ ਨੂੰ ਇਹ ਅਪੀਲ ਕਰਦੇ ਹਾਂ ਕਿ ਅਸੀਂ ਭਾਰਤ ਦੇਸ਼ ਜਿਹੜਾ ਹੈਗਾ ਸੰਵਿਧਾਨ ਦੇ ਨਾਲ ਚੱਲਦਾ ਹੈਗਾ ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ ਜੋ ਵੀ ਕੰਮ ਕਰਨਾ ਕਰੀਏ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹਾਈਏ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜਾਈਏ ਤਾਂ ਨਸ਼ਿਆਂ ਤੋਂ ਦੂਰ ਰਹੀਏ ਹਾਂਜੀ ਸਾਰੇ ਸਾਥੀਆਂ ਨੂੰ ਜੈ ਭੀ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪ੍ਰੈਸ ਕਾਨਫਰੰਸ ਹੈ 26 ਜਨਵਰੀ ਦੇ ਸਬੰਧ ਵਿੱਚ ਜੋ ਸੰਵਿਧਾਨ ਯਾਤਰਾ ਕੱਢੀ ਜਾ ਰਹੀ ਹੈ ਉਸ ਦੇ ਸਬੰਧ ਵਿੱਚ ਅੱਜ ਬਵਜੇ ਇਲੈਕਸ਼ਨ ਫਰੰਟ ਫॉर ਸੋਸ਼ਲ ਜਸਟਿਸ ਵੱਲੋਂ ਸਮੂਹ ਜੱਥੇਬੰਦੀਆਂ ਐਸਸੀ ਐਸਟੀ ਓਬੀਸੀ ਔਰ ਕੱਟ ਗਿਣਤੀ ਦੇ ਜਿੰਨੇ ਵੀ ਨੋਟਿਸ ਦੀਆਂ ਜੱਥੇਬੰਦੀਆਂ ਅੱਜ ਸਮੂਹ ਆਗੂ ਸੇਵਾੜ ਇਕੱਠੇ ਹੋ ਕੇ ਇੱਕ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਅਪੀਲ ਕਰਦੇ ਆਂ ਵੀ 26 ਤਰੀਕ ਨੂੰ ਠੀਕ 11 ਵਜੇ ਰੋਸ਼ਨ ਗਰਾਉਂਡ ਤੋਂ ਸ਼ੁਰੂ ਹੋ ਕੇ ਜਿਵੇਂ ਠੇਕੇਦਾਰ ਸਾਹਿਬ ਨੇ ਦੱਸਿਆ ਵੀ ਘੇਂਦਾ ਘਰ ਚੌਂਕ ਦੇ ਵਿੱਚ ਹਰ ਸਾਲ 26 ਜਨਵਰੀ ਨੂੰ ਜਿਹੜਾ ਤਿਰੰਗਾ ਲਹਿਰਾਇਆ ਜਾਂਦਾ ਇਸ ਸਾਲ ਵੀ ਘੇਂਦਾ ਘਰ ਦੇ ਵਿੱਚ ਚੌਂਕ ਦੇ ਵਿੱਚ ਜਿਹੜਾ ਤਿਰੰਗਾ ਲਹਿਰਾ ਕੇ ਇਸ ਦੀ ਸਮਾਪਤੀ ਕੀਤੀ ਜਾਵੇਗੀ ਇਹ ਯਾਤਰਾ ਜਿਹੜੀ ਆ ਇਹ ਸਮੂਹ ਦੇਸ਼ ਵਾਸੀਆਂ ਨੂੰ ਸਮੂਹ ਭਾਈਚਾਰੇ ਨੂੰ ਜਾਗਰੂਕ ਕਰਨ ਲਈ ਕਿਉਂਕਿ ਕੁਝ ਲੋਕ ਜਿਹੜੇ ਸਵਿਧਾਨ ਤੇ ਬਾਰ ਬਾਰ ਟਿੱਪਣੀ ਕਰਦੇ ਆ ਤੇ ਉਹਨਾਂ ਨੂੰ ਜਾਗਰੂ ਕਰਨ ਲਈ ਕਿਉਂਕਿ ਸੰਵਿਧਾਨ ਜਿਹੜਾ ਹਰੇਕ ਲਈ ਹੱਕ ਬਰਾਬਰ ਦੇ ਜਿਹੜੇ ਆ ਦਿੰਦਾ ਵਾ ਖਾਸ ਕਰਕੇ ਜਿਹੜੀ ਔਰਤ ਜਾਤ ਆ ਉਸ ਨੂੰ 바ਵਾ ਸਾਹਿਬ ਨੇ ਜਦੋਂ ਸੰਵਿਧਾਨ ਦਾ ਰਚਨਾ ਕੀਤੀ ਉਹਦੇ ਵਿੱਚ ਸਭ ਤੋਂ ਜ਼ਿਆਦਾ ਹੱਕ ਹਕੂਕ ਜਿਹੜੇ ਆ ਉਹ ਔਰਤ ਜਾਤ ਨੂੰ ਦਵਾਏ ਕਿਉਂਕਿ ਚਾਹੇ ਔਰਤੋ ਕਿ ਜਨਰਲ ਸਮਾਜ ਦੀ ਹੋਵੇ ਚਾਹੇ ਐਸਸੀ ਦੀ ਹੋਵੇ ਚਾਹੇ ਬੀਸੀ ਦੀ ਹੋਵੇ ਕਿਸੇ ਵੀ ਕਾਸਟ ਦੀ ਔਰਤ ਹੋਵੇ ਸਭ ਤੋਂ ਜ਼ਿਆਦਾ ਹੱਕ ਹਕੂਕ ਉਹਨਾਂ ਔਰਤਾਂ ਨੂੰ ਦਵਾਇਆ ਗਿਆ ਜਿਨ੍ਹਾਂ ਨੂੰ ਆਪਣੇ ਨਾਂ ਤੇ ਜ਼ਮੀਨ ਲੈਣ ਦਾ ਹੱਕ ਨਹੀਂ ਸੀ ਨੌਕਰੀ ਕਰਨ ਦਾ ਹੱਕ ਨਹੀਂ ਸੀ ਅ ਦੂਸਰੀ ਮੈਰਿਜ ਕਰਨ ਦਾ ਹੱਕ ਨਹੀਂ ਸੀ ਸਾਰੇ ਪੜਨ ਦਾ ਹੱਕ ਨਹੀਂ ਸੀਗਾ ਔਰ ਇਹ ਸਾਰੇ ਹੱਕ ਜਿਹੜੇ ਸੰਵਿਧਾਨ ਦੀ ਬਦولت ਔਰਤਾਂ ਜਾਤਵੰਦ ਹੋਏਗੇ ਔਰ ਅਸੀਂ ਇਹਦੇ ਨਾਂ 'ਤੇ ਇੱਕ ਅਪੀਲ ਕਰਨੀ ਚਾਹਦੇ ਵੀ ਜਿੰਨਾ ਸਮੂਹ ਸਮਾਜ 26 ਜਨਵਰੀ ਨੂੰ ਜਿਸ ਦਿਨ ਸੰਵਿਧਾਨ ਲਾਗੂ ਕੀਤਾ ਗਿਆ ਸੀ ਉਸ ਦਿਨ ਸਾਡੀ ਅਪੀਲ ਹੈ ਸਮੂਹ ਜਥੇਬੰਦੀਆਂ ਦੀ ਉਹ ਆਪਣੇ ਘਰਾਂ ਦੇ ਉੱਤੇ ਬਾਬਾ ਸਾਹਿਬ ਦੇ ਜੈ ਭਿੰਦ ਦੇ ਚੰਬੇ ਲਾ ਕੇ ਜਿਹੜੇ ਉਹਨਾਂ ਨੂੰ ਕਿਸ਼ਰਦਾ ਜਲੀ ਦਿੱਤੀ ਜਾਵੇ ਔਰ ਉਹ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਜਰੂਰ ਪਾਈ ਜਾਵੇ ਤਾਂ ਜੋ 바ਵਾ ਸਾਹਿਬ ਦੀ ਸੋਚ ਵਾਲੇ ਲੋਗ 바ਵਾ ਸਾਹਿਬ ਦੀ ਵਿਚਾਰਧਾਰਾ ਨੂੰ ਘਰ ਘਰ ਤੱਕ ਪਹੁੰਚਾ ਸਕੇ ਆਉਣ ਵਾਲੀ ਪੀੜ੍ਹੀ ਜਿਹੜੀ ਆ ਜਿਵੇਂ ਪੰਜਾਬ ਦੇ ਹਾਲਾਤ ਅੱਜ ਤੁਸੀਂ ਦੇਖ ਰਹੇ ਹੋ ਲਾਅ ਔਰਡਰ ਜਿਹੜਾ ਵਾ ਬਿਲਕੁਲ ਜ਼ੀਰੋ ਇਸ ਟਾਈਮ ਸਰਕਾਰ ਜਿਹੜੀ ਪੰਜਾਬ ਦੀ ਫੇਲਿਅਰ ਸਾਬਤ ਹੋ ਰਹੀ ਆ ਆਏ ਦਿਨ ਤਲੇ ਯਾਮ ਕੀਤੇ ਯਾਰ ਇਹ ਲੁੱਟਾ ਖੋਆ ਹੋ ਰੀਆਂ ਔਰਤਾਂ ਨੂੰ ਮਾਰਿਆ ਜਾ ਰਿਹਾ ਬੱਚਿਆਂ ਨੂੰ ਮਾਰਿਆ ਜਾ ਰਿਹਾ ਪਰ ਅਸੀਂ ਇਹ ਯਾਤਰਾ ਦਾ ਜਿਹੜਾ ਸਾਡਾ ਮੇਨ ਮਤਲਬ ਇਹੀ ਆ ਵੀ ਯਾਤਰਾ ਜਿਹੜੀ ਇਹ ਇਹਨੂੰ ਸਭਿਧਾਰ ਜਿਹੜੇ ਹੱਕ ਦਿੰਦਾ ਤੁਹਾਨੂੰ ਉਤੋਂ ਤੁਹਾਨੂੰ ਸਾਰਿਆਂ ਨੂੰ ਜਾਨੂ ਕਰਾਇਆ ਜਾਊਗਾ ਔਰ ਸਾਡੀ ਇੱਕ ਹੋਰ ਅਪੀਲ ਆ ਵੀ 26 ਜਰਵੇ ਆਪਣੇ ਆਪਣੇ ਘਰਾਂ 'ਚ ਰਾਤ ਨੂੰ ਦੀਪ ਮਾਲਾ ਵੀ ਕੀਤੀ ਜਾਵੇ ਕਿਉਂਕਿ ਇਹ ਬਹੁਤ ਵੱਡਾ ਇਤਿਹਾਸ ਆ ਔਰ ਸਾਡੇ ਲਈ ਸਭ ਤੋਂ ਵੱਡਾ ਤਿਉਹਾਰ ਜਿਹੜਾ 26 ਜਨਵਰੀ ਜਿਸ ਦਿਨ ਦਬੇ ਕੁਚਲੇ ਲੋਕਾਂ ਨੂੰ ਆਜ਼ਾਦੀ ਮਿਲੀ ਸੀਗੀ ਇਸ ਕਰਕੇ ਸੰਵਿਧਾਨ ਦਿਵਸ ਦੇ ਮੌਕੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜੀ ਦੀਵਮਾਲਾ ਜ਼ਰੂਰ ਕੀਤੀ ਜਾਵੇ ਧੰਨਵਾਦ ਥੈਂਕ ਯੂ ਜੈਪੀ ਜੈਪੁਰ ਜਵੇਦ ਸਭਨ ਪਤਾ ਹੈ ਕਿ 26 ਜਨਵਰੀ ਗਣਤੰਤਰ ਦਿਵਸ ਹੈ ਔਰ ਪੂਰੇ ਦੇਸ਼ ਵਿੱਚ 26 ਜਨਵਰੀ ਮਨਾਇ ਜਾਂਦੀ ਆ ਪਰ ਇੱਕ ਦੁੱਖ ਦੀ ਗੱਲ ਹੈ ਕਿ ਜੇਸੇ ਵਿਸ਼ੇ ਤੇ 26 ਜਨਵਰੀ ਹੈ ਜਿਵੇਂ ਕਿ ਉਸ ਦਿਨ 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋਇਆ ਸੀ ਪਰ ਮੈਨੂੰ ਲੱਗਦਾ ਕਿ ਸੰਵਿਧਾਨ ਦੀ ਗੱਲ ਬਿਲਕੁਲ ਨਹੀਂ ਕੀਤੀ ਜਾਂਦੀ ਸੋ ਸਾਡਾ ਇਹੋ ਹੀ ਹੈ ਜੋ ਯਾਤਰਾ ਸਾਡੀ ਜਾਈ ਵੀ ਕੱਢੀ ਜਾ ਰਹੀ ਹੈ ਆਪਾਂ ਵੀ ਆਪਾਂ ਜੋ ਲੋਕਾਂ ਨੂੰ ਜਾਗਰੂ ਕਰ ਸਕੀਏ ਔਰ ਮੈਂ ਅਪੀਲ ਕਰਦਾ ਸਾਰੇ ਸਮਾਜ ਨੂੰ ਸਾਰੇ ਸਰਵਿਸ ਫਾਰ ਅਪੀਲ ਕਰਦਾ ਕਿ ਬੱਦ ਬੱਦ ਇਸ ਯਾਤਰਾ ਵਿੱਚ ਸ਼ਾਮਲ ਹੋਵੋ ਔਰ ਜੋ ਆਪਾਂ ਇਹ ਯਾਤਰਾ ਕਰ ਰਹੇ ਹਾਂ ਉਹਨਾਂ ਨੂੰ ਸਫਲ ਕਰ ਸਕੀਏ दोस्तों आपका स्काइसी ऑयल ये ऑयल पूरा 100% परसेंट इंग्रेडिएंट से बना हुआ है इसके अंदर टोटल नेचुरल हर्ब्स पड़े हुए हैं कोई केमिकल नहीं है इसमें जरूर इसको एक बार आप यूज करें आपके मन को शांति होगी कि आज तक ऐसा प्रोडक्ट हम लोगों ने नहीं देखा स्काइसी ऑयल